ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ Dhamot kalan ਪੱਤੀ ਜੇਠਾ SM high school ਦੇ ਵਿੱਚ, ਤੇ ਇੱਥੇ ਹਰ ਸਾਲ ਬਹੁਤ ਵਧੀਆ ਜਾਣੀ ਤੀਆਂ ਦਾ ਪ੍ਰੋਗਰਾਮ ਭੈਣਾਂ ਮਨਾਉਂਦੀਆਂ ਨੇ, ਤੇ ਅੱਜ ਨਾਲ ਆਪਣੇ ਭੈਣਾਂ ਪ੍ਰਬੰਧਕ ਹਾਜ਼ਰ ਨੇ ਤੇ ਸਾਰਾ ਅਰੇਂਜਮੈਂਟ ਕਰਦੇ ਨੇ ਅੱਗੇ ਹੋ ਕੇ। ਹਰ ਸਾਲ ਬਹੁਤ ਵਧੀਆ ਪ੍ਰੋਗਰਾਮ ਹੁੰਦਾ, ਤੁਸੀਂ ਦੇਖਦੇ ਹੋ ਲਾਈਵ ਵੀ ਕਰਾਉਂਦੇ ਨੇ ਨਾ, ਵੀਡੀਓ ਵੀ ਹੁੰਦੀ ਆ। ਤੇ ਇਸ ਵਾਰ ਵੀ ਇਹਨਾਂ ਨੇ ਦੱਸਿਆ ਵੀ ਇਸ ਵਾਰ ਵੀ ਜਿਹੜਾ ਪ੍ਰਬੰਧ ਆ ਬਹੁਤ ਵਧੀਆ ਹੋਣਾ। ਤਰੀਕਾਂ ਇਹਨਾਂ ਨੇ ਆਪਣੇ ਰਾਏ ਸਲਾਹ ਕਰਕੇ ਦੱਸਤੀਆਂ, ਤੇ ਅੱਜ ਦੀ ਵੀਡੀਓ 'ਚ ਆਪਾਂ ਸਾਰੇ ਤਰੀਕਾਂ ਦੱਸਾਂਗੇ ਕਿਵੇਂ ਦਾ ਹੋਊਗਾ ਸਾਰਾ ਪ੍ਰੋਗਰਾਮ, ਉਹ ਅੱਜ ਦੀ ਵੀਡੀਓ 'ਚ ਆਪਾਂ ਸਾਰਾ ਜਾਣਾਂਗੇ। ਸੋ ਬੇਨਤੀ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਠੀਕ ਹੈ, ਤੁਸੀਂ ਭੈਣੇ ਜਾਣਕਾਰੀ ਦਿੰਦੇ ਦੱਸਿਆ ਵੀ ਇਸ ਵਾਰ ਤੀਆਂ ਦਾ ਪ੍ਰੋਗਰਾਮ ਨੇ ਜਿਹੜਾ ਉਹ ਵਧੀਆ ਮਨਾਇਆ ਜਾਣਾ, ਤਰੀਕਾਂ ਵੀ ਰੱਖਤੀਆਂ। ਕਿਹੜੀ ਤਰੀਕ ਨੂੰ ਮਨਾਇਆ ਜਾਣਾ ਜੀ ਇਸ ਜਗ੍ਹਾ ਤੇ ਪ੍ਰੋਗਰਾਮ?
ਅਸੀਂ 26-27 ਤਰੀਕ ਨੂੰ ਮਨਾ ਰਹੇ ਹਾਂ ਵੀਰੇ।
ਆਹ ਵਾਲੀ ਹੈ ਨਾ?
ਹਾਂ, ਸ਼ਨੀਵਾਰ ਐਤਵਾਰ।
ਠੀਕ ਹੈ ਜੀ।
ਹਾਂ।
ਸੋ ਇਹਨਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਵੀ ਜਿਹੜਾ ਇਸ ਵਾਰ ਦਾ ਪ੍ਰੋਗਰਾਮ ਆ ਜੀ 26 ਅਤੇ 27 ਜੁਲਾਈ, ਆਉਣ ਵਾਲੀ ਸ਼ਨੀਵਾਰ ਤੇ ਐਤਵਾਰ। ਅਤੇ ਇਹਦਾ ਟਾਈਮ ਕੀ ਹੋਊਗਾ ਜੀ ਆਪਣੇ ਪ੍ਰੋਗਰਾਮ ਦਾ?
ਟਾਈਮ 3 ਵਜੇ ਤੋਂ 5:30 ਵਜੇ ਤੱਕ।
ਦੋਨੇ ਦਿਨ ਜੀ?
ਹਾਂ, ਦੋਨੇ ਦਿਨ।
ਸੋ ਜਿਹੜਾ ਇਸ ਪ੍ਰੋਗਰਾਮ ਦਾ ਟਾਈਮਿੰਗ ਹੋਊਗੀ ਉਹ 3 ਵਜੇ ਤੋਂ ਲੈ ਕੇ 5:30 ਵਜੇ ਤੱਕ, 5:30 ਵਜੇ ਤੱਕ ਹੋਊਗੀ ਦੋਏ ਦਿਨ। ਸ਼ਨੀਵਾਰ ਨੂੰ ਵੀ ਟਾਈਮਿੰਗ ਉਹੀ ਹੈ ਸੇਮ, ਤੇ ਐਤਵਾਰ ਨੂੰ ਵੀ। 2 ਦਿਨ ਦਾ ਹੀ ਪ੍ਰੋਗਰਾਮ ਆ ਜੀ? 2 ਦਿਨ ਦਾ ਹੀ ਪ੍ਰੋਗਰਾਮ ਆ ਜੀ। ਸਾਰੇ ਨੋਟ ਕਰ ਲਓ, ਭੈਣਾਂ ਵਾਸਤੇ ਵੀਡੀਓ ਸਪੈਸ਼ਲ ਆ। ਅਤੇ ਜੇਠਾ ਪੱਤੀ ਤੋਂ ਵੱਲੋਂ ਹਰ ਸਾਲ ਬਹੁਤ ਵਧੀਆ ਪ੍ਰਬੰਧ ਕਰਦੇ ਨੇ। ਤੇ ਇਸ ਵਾਰ ਕੋਈ ਖਾਸ ਕੁਝ ਅਲੱਗ ਕਰਨਾ ਕੀ ਚਾਹੁੰਦੇ ਹੋ ਤੁਸੀਂ ਜੀ?
ਹਾਂਜੀ ਵੀਰ, ਅਸੀਂ ਵੱਧ ਤੋਂ ਵੱਧ ਅਲੱਗ ਕਰਨ ਦੀ ਕੋਸ਼ਿਸ਼ ਕਰਾਂਗੇ, ਵਧੀਆ ਹੀ ਕਰਾਂਗੇ ਜਿੰਨਾ ਕੁ ਵੀ ਕਰਾਂਗੇ।
ਜਿਵੇਂ ਤੁਸੀਂ ਜਾਣਕਾਰੀ ਦਿੰਦੇ ਪਹਿਲਾਂ ਦੱਸਿਆ ਵੀ ਇਸ ਵਾਰ ਮਲਵਈ ਗਿੱਧੇ ਦਾ ਵੀ ਅਰੇਂਜਮੈਂਟ ਕੀਤਾ।
ਹਾਂਜੀ, ਪਹਿਲੇ ਦਿਨ ਮਲਵਈ ਗਿੱਧਾ ਤੇ ਦੂਜੇ ਦਿਨ ਡੀਜੇ ਦਾ ਪ੍ਰੋਗਰਾਮ ਹੋਊਗਾ।
ਸੋ ਇਸ ਵਾਰ ਜਿਹੜਾ ਇੱਥੇ ਪ੍ਰੋਗਰਾਮ ਹੋ ਰਿਹਾ ਪਿਛਲੇ ਸਾਲਾਂ ਨਾਲੋਂ ਅਲੱਗ ਹੋ ਰਿਹਾ, ਵਧੀਆ ਹੋ ਰਿਹਾ। ਮਤਲਬ ਇਹਨਾਂ ਨੇ ਦੱਸਿਆ ਵੀ 26 ਤਰੀਕ ਨੂੰ ਮਲਵਈ ਗਿੱਧੇ ਦਾ ਪ੍ਰਬੰਧ ਕੀਤਾ ਹੋਇਆ ਅਤੇ 27 ਤਰੀਕ ਨੂੰ ਡੀਜੇ ਜੋ ਕਿ ਹਰ ਸਾਲ ਹੁੰਦੇ ਨੇ ਉਹਦਾ ਪ੍ਰਬੰਧ ਹੋਊਗਾ। 2 ਦਿਨ ਦਾ ਪ੍ਰੋਗਰਾਮ ਆ। ਪਹਿਲੇ 26 ਤਰੀਕ ਨੂੰ ਮਲਵਈ ਗਿੱਧੇ ਵਾਲੇ ਵੀਰ ਆਉਣਗੇ, ਪਾਰਟੀ ਕੀਤੀ ਹੋਈ ਆ, ਵਧੀਆ ਜਾਣੀ ਪ੍ਰੋਗਰਾਮ ਕਰਨਗੇ। ਤੇ ਭੈਣੇ ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਆਪਣੇ ਨਗਰ ਨਿਵਾਸੀਆਂ ਨੂੰ, ਭੈਣਾਂ ਨੂੰ?
ਵੱਧ ਤੋਂ ਵੱਧ ਸਹਿਯੋਗ ਦੇਣ ਵੀਰੇ। ਇਹ ਜੇਠਾ ਪੱਤੀ ਦੇ ਸਹਿਯੋਗ ਨਾਲ ਹਰੇਕ ਵਾਰ ਅਸੀਂ ਸੈਲੀਬ੍ਰੇਟ ਕਰਦੇ ਹਾਂ ਤੀਆਂ ਦਾ ਤਿਉਹਾਰ। ਸਾਰੀਆਂ ਭੈਣਾਂ ਨੂੰ ਪਹੁੰਚਣਾ ਚਾਹੀਦਾ ਜੀ ਹੁੰਮ ਹੁਮਾ ਕੇ।
ਸੋ ਇਹਨਾਂ ਨੇ ਜਾਣਕਾਰੀ ਦਿੰਦੇ ਦੱਸਿਆ ਵੀ ਜਿਹੜਾ ਇਹ ਪ੍ਰਬੰਧ ਹੁੰਦਾ ਜੇਠਾ ਪੱਤੀ ਵੱਲੋਂ, ਇਹਨਾਂ ਭੈਣਾਂ ਵੱਲੋਂ, ਸਾਰਿਆਂ ਵੱਲੋਂ ਰਲ ਮਿਲ ਕੇ ਕੀਤਾ ਜਾਂਦਾ, ਬਹੁਤ ਵਧੀਆ ਪ੍ਰਬੰਧ ਹੁੰਦਾ। ਇਸ ਵਾਰ ਵੀ ਜਿਹੜਾ ਪ੍ਰਬੰਧ ਆ ਬਹੁਤ ਵਧੀਆ ਹੋਣਾ। ਇਹਨਾਂ ਸਾਰੇ ਪ੍ਰਬੰਧਕਾਂ ਵੱਲੋਂ, ਭੈਣਾਂ ਵੱਲੋਂ ਬੇਨਤੀ ਆ ਸਾਰੀਆਂ ਭੈਣਾਂ ਨੂੰ ਵੀ ਸਭ ਵੱਧ ਤੋਂ ਵੱਧ ਪਹੁੰਚੋ ਭਾਈ 26 ਅਤੇ 27 ਜੁਲਾਈ ਨੂੰ। ਬਹੁਤ ਵਧੀਆ ਪ੍ਰੋਗਰਾਮ ਹੋਣ ਜਾ ਰਿਹਾ, ਹਰ ਪਿੰਡ ਦੇ ਵਿੱਚ ਹੁੰਦਾ। ਚੰਗੀ ਗੱਲ ਆ ਵੀ ਇਹ ਵੀ ਅੱਗੇ ਹੋ ਕੇ ਆਪਣੇ ਜਿਹੜਾ ਮਨਾਉਂਦੇ ਨੇ, ਵਧੀਆ ਚੰਗੀ ਗੱਲ ਆ ਜੀ, ਬਹੁਤ ਵਧੀਆ ਲੱਗਿਆ। ਹੁਣ ਕੀ ਕਹਿਣਾ ਚਾਹੁੰਦੇ ਹੋ ਭੈਣੇ, ਜਿਵੇਂ ਖਰਚਾ ਪਾਣੀ ਹੁੰਦਾ ਇਹ ਸਾਰੀ ਜੇਠਾ ਪੱਤੀ ਕਰਦੀ ਆ ਖਰਚਾ ਜੋ ਵੀ ਹੁੰਦਾ ਵਾ ਆਪਣਾ?
ਹਾਂਜੀ ਵੀਰੇ।
ਜੋ ਸਰਦਾ ਸਾਰਿਆਂ ਦਾ, ਬਾਕੀ ਘੱਟ ਵਾਧਾ ਸਾਡਾ।
ਠੀਕ ਆ। ਹਾਂ। ਮੰਨ ਲਓ ਜੇ ਕਿਸੇ ਨੇ ਕੋਈ ਸੇਵਾ ਦੇਣੀ ਹੋਵੇ ਤੁਹਾਡੇ ਕੋਲੇ ਪਹੁੰਚਦੀ ਕਰ ਦੇਣ?
ਸਾਡੇ ਕੋਲ ਪਹੁੰਚਦੀ ਕਰਨ, ਜਿਹਨੇ ਸੇਵਾ ਦੇਣੀ ਹੈ ਉਰੇ ਪਹੁੰਚਦੀ ਕਰ ਦੇਣ ਸਾਡੇ ਕੋਲ, ਜਿਹੜੀਆਂ ਅਸੀਂ ਮੂਹਰੇ ਆ।
ਠੀਕ ਆ ਜੀ। ਸੋ ਇਹਨਾਂ ਨੇ ਇਹ ਵੀ ਬੇਨਤੀ ਕੀਤੀ ਹੈ ਭਾਈ ਜੇ ਕਿਸੇ ਨੇ ਕੋਈ ਸੇਵਾ ਪਾਉਣੀ ਆ, ਥੋੜ੍ਹੇ 'ਚ ਥੋੜ੍ਹਾ, ਬਹੁਤੇ 'ਚ ਬਹੁਤਾ, ਜਾਂ ਕਿਸੇ ਨੇ ਕੋਈ ਲੱਡੂਆਂ ਦੀ ਸੇਵਾ, ਮਿੱਠੇ ਦੀ ਸੇਵਾ ਕਰਨੀ ਆ, ਤੇ ਉਹ ਵੀ ਤੁਸੀਂ ਇਹ ਸਾਰੀਆਂ ਪ੍ਰਬੰਧਕ ਭੈਣਾਂ ਨੇ, ਇਹਨਾਂ ਨੂੰ ਤੁਸੀਂ ਕਿਸੇ ਨਾਲ ਵੀ ਸੰਪਰਕ ਕਰ ਸਕਦੇ ਹੋ। ਉਹ ਤੁਹਾਨੂੰ ਪਹਿਲਾਂ ਦੱਸ ਦਿਓ ਜ਼ਰੂਰ, ਕਿਉਂਕਿ ਦਿਨ ਆਪਣੇ ਕੋਲ ਹੁਣ ਥੋੜ੍ਹੇ ਜਿਹੇ ਰਹਿ ਗਏ। ਜੋ ਵੀ ਤੁਸੀਂ ਜਿੰਨੀ ਵੀ ਸੇਵਾ ਦੇਣੀ ਇੱਕ ਵਾਰ ਜ਼ਰੂਰ ਇਹਨਾਂ ਨੂੰ ਦੱਸ ਦਿਓ, ਤਾਂ ਕਿ ਫਿਰ ਸਾਰਾ ਪ੍ਰਬੰਧ ਆਪਣੇ ਹਿਸਾਬ ਨਾਲ ਸੈੱਟ ਕਰ ਲੈਣ।
ਤੇ ਹੋਰ ਕੀ ਕਹਿਣਾ ਚਾਹੁੰਦੇ ਹੋਰ ਕੋਈ?
ਜੀ, ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਸਾਰੀਆਂ ਭੈਣਾਂ ਤੀਆਂ ਤੇ ਜ਼ਰੂਰ ਪਹੁੰਚਣ।
ਠੀਕ ਹੈ।
ਹਾਂਜੀ।
ਸੋ ਇੱਕ ਵਾਰ ਫੇਰ ਇਹਨਾਂ ਭਾਈ ਸਾਰਿਆਂ ਵੱਲੋਂ ਬੇਨਤੀ ਆ ਵੀ ਵੱਧ ਤੋਂ ਵੱਧ ਇਸ ਪ੍ਰੋਗਰਾਮ ਦੇ ਪਹੁੰਚੋ, ਬਹੁਤ ਵਧੀਆ ਪ੍ਰੋਗਰਾਮ ਹੋਣ ਜਾ ਰਿਹਾ ਵਾ ਜੀ। ਤੇ ਇਹਦੇ ਲਾਈਵ ਵਗੈਰਾ ਵੀ ਉਹ ਵੀ ਤੁਹਾਨੂੰ ਆਪਾਂ ਪਿੰਡ Dhamot kalan ਫੇਸਬੁੱਕ ਤੇ ਚੱਲਣਗੇ ਜੀ। ਕਰ ਦਿਓ ਬੇਨਤੀ ਕਿ ਭਾਈ।
ਹਾਂਜੀ, ਸਾਰੇ ਜ਼ਰੂਰ ਪਹੁੰਚਣ ਸਾਡੇ ਦੇ ਵਿੱਚ।
ਠੀਕ ਹੈ ਜੀ।
ਤੀਆਂ ਦੇ ਤਿਉਹਾਰ 'ਚ।
ਠੀਕ।
ਹਾਂਜੀ।
ਕੀਤੀ ਹੈ ਭਾਈ, ਵੱਧ ਤੋਂ ਵੱਧ ਭੈਣਾਂ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੋ ਜੀ, ਸ਼ਾਮਲ ਹੋਵੋ ਜੀ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਬਾਕੀ ਆਪਾਂ ਤਰੀਕਾਂ ਇੱਕ ਵਾਰ ਫੇਰ ਦੱਸ ਦਿੰਦੇ ਹਾਂ, 26 ਅਤੇ 27 ਜੁਲਾਈ ਨੂੰ ਪ੍ਰੋਗਰਾਮ ਹੋ ਜਾ ਰਿਹਾ। 26 ਤਰੀਕ ਨੂੰ ਮਲਵਈ ਗਿੱਧੇ ਦਾ ਵੀ ਇਸ ਵਾਰ ਪ੍ਰਬੰਧ ਕੀਤਾ ਇਹਨਾਂ ਨੇ, 27 ਤਰੀਕ ਨੂੰ ਡੀਜੇ ਹੋਣਗੇ ਜੀ। ਤੇ ਜੋ ਵੀ ਤੁਸੀਂ ਦੇਣੀ ਆ ਸੇਵਾ, ਕੋਈ ਮਿੱਠੇ ਦੀ, ਲੱਡੂਆਂ ਦੀ ਸੇਵਾ, ਉਹ ਇਹਨਾਂ ਭੈਣਾਂ ਨੂੰ ਪਹਿਲਾਂ ਜ਼ਰੂਰ ਇਹਨਾਂ ਨਾਲ ਸੰਪਰਕ ਕਰ ਲਿਓ ਤੇ ਸਾਰੇ ਪਹੁੰਚਿਓ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹਾਂ, ਇਹ ਜਿਹੜੀ ਆਪਣੀ ਲੋਕੇਸ਼ਨ ਆ, ਸਥਾਨ ਆ ਜੀ, ਪਿੰਡ Dhamot kalan, ਜੇਠਾ ਪੱਤੀ ਦੇ ਬਿਲਕੁਲ ਨਾਲ ਐਸਐਮ ਹਾਈ ਸਕੂਲ। ਹਰ ਸਾਲ ਇੱਥੇ ਹੀ ਹੁੰਦਾ ਵਾ, ਬਹੁਤ ਵਧੀਆ ਪ੍ਰਬੰਧ ਹੁੰਦਾ ਜੀ। ਇਹ ਜਿਹੜੀ ਆਪਣੇ ਸਥਾਨ ਆ, ਐਸਐਮ ਹਾਈ ਸਕੂਲ ਹੁੰਦਾ ਸੀਗਾ ਤੇ ਗਿੱਲ ਕੀ ਸੀ ਨਾ, ਗਿੱਲ ਹਾਊਸ, ਹਾਂ। ਸੋ ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਆਪਣੀ ਜਗ੍ਹਾ ਦੇ ਦਿੰਦੇ ਨੇ ਵਿਚਾਰੇ ਵਰਤਣ ਲਈ, ਤੇ ਉਹਨਾਂ ਦਾ ਵੀ ਸਾਰੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਬਾਕੀ ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹਾਂ, ਸਾਰੇ NRI ਵੀਰਾਂ ਦਾ ਵੀ ਧੰਨਵਾਦ ਜੀ, ਨਗਰ ਨਿਵਾਸੀਆਂ ਦਾ ਬਈ, ਤੇ ਜਿਨ੍ਹਾਂ ਦੀ ਇਹ ਜਗ੍ਹਾ ਬਈ ਚਲੋ ਇੰਨੀ ਵਰਤਣ ਨੂੰ ਦਿੰਦੇ, ਬਹੁਤ ਵਧੀਆ ਸੇਫ ਜਗ੍ਹਾ, ਇੱਥੇ ਕੋਈ ਦਿੱਕਤ ਨਹੀਂ ਆ ਰਹੀ, ਚਾਰ ਦੀਵਾਰੀ ਕੀਤੀ ਹੋਈ ਹੈ, ਬਹੁਤ ਵਧੀਆ ਪ੍ਰੋਗਰਾਮ ਹੁੰਦਾ। ਤੇ ਜਿਹੜਾ ਪ੍ਰੋਗਰਾਮ ਆ ਚੌਥਾ ਸਾਲ ਹੋ ਗਿਆ ਲਗਾਤਾਰ ਕਰਦਿਆਂ ਨੂੰ, ਅਤੇ ਹਰ ਸਾਲ ਵਧੀਆ ਕਰਦੇ ਜਾਂਦੇ ਨੇ ਪ੍ਰੋਗਰਾਮ। ਸੋ ਇਸ ਵਾਰ ਜਿਹੜਾ ਨਵਾਂ ਕੰਮ ਕੀਤਾ ਨੇ, ਵਧੀਆ ਉਪਰਾਲਾ ਲੱਗਿਆ ਵੀ ਮਲਵਈ ਗਿੱਧਾ ਐਡ ਕੀਤਾ ਵਿੱਚ, ਵਧੀਆ ਲੱਗਿਆ, ਬਹੁਤ ਵਧੀਆ ਹੋਊਗਾ ਪ੍ਰੋਗਰਾਮ, ਤੁਸੀਂ ਜ਼ਰੂਰ ਪਹੁੰਚਿਓ ਜੀ ਸਾਰੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, thank you. ਠੀਕ ਹੈ।